ਗੁਰਾਇਨ ਅਸਦੀਪਿੰਡ ਅਟਿਵਖੇ ਲੱਗ ਰਹੇ ਮਿਕਸਚਰ ਪਲਾਂਟ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਦਰਮਿਆਨ ਪਲਾਂਟ ਮਾਲਕਾਂ ਅਤੇ ਪਿੰਡ ਵਾਸੀਆਂ ਦੀ ਪਿੰਡ ਅਟਿਵਖੇ ਇੱਕ ਅਹਿਮ ਮੀਟਿੰਗ ਹੋਈ ਜਿਸ ਵਿੱਚ ਪਿੰਡ ਵਾਸੀਆਂ ਤੇ ਪਲਾਂਟ ਮਾਲਕਾਂ ਵਿੱਚ ਸਹਿਮਤੀ ਬੰਦੀ ਹੋਈ ਨਜ਼ਰ ਆਈ ਜਾਣਕਾਰੀ ਦਿੰਦੇ ਆ ਕਿਸਾਨਾਂ ਗੁਜ ਜਸਵੀਰ ਸਿੰਘ ਕਮਾਲਪੁਰ ਅਤੇ ਹਰਜਿੰਦਰ ਸਿੰਘ ਅੱਟੀ ਨੇ ਦੱਸਿਆ ਕਿ ਪਲਾਂਟ ਮਾਲਕਾਂ ਨੇ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਹੈ ਕਿ ਬਿਨਾ ਪਿੰਡ ਵਾਸੀਆਂ ਦੀ ਮਨਜ਼ੂਰੀ ਤੋਂ ਉਹ ਇਸ ਥਾਂ ਤੇ ਮਿਕਸਚਰ ਪਲਾਂਟ ਨਹੀਂ ਲਗਾਉਣਗੇ ਇਸ ਪਲਾਂਟ ਦੇ ਲੱਗਣ ਨਾਲ ਪਿੰਡ ਵਾਸੀਆਂ ਦਾ ਭਾਰੀ ਨੁਕਸਾਨ ਹੋਵੇਗਾ ਕਿਉਂਕਿ ਇਸ ਰਸਤੇ ਵਿੱਚ ਤਿੰਨ ਸਕੂਲ ਪੈਂਦੇ ਹਨ ਤੇ ਇਥੋਂ ਭਾਰੀ ਭਾਰੀ ਵਾਹਨ ਤੇ ਟਿਪਰ ਲੰਘਣ ਨਾਲ ਕਿਸੇ ਸਮੇਂ ਵੀ ਕੋਈ ਹਾਦਸਾ ਵਾਪਰ ਸਕਦਾ ਹੈ ਉਹਨਾਂ ਦੱਸਿਆ ਹੈ ਕਿ ਮਾਲਕਾਂ ਵੱਲੋਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਉਹ ਪਿੰਡ ਵਾਸੀਆਂ ਦੀ ਬਿਨਾਂ ਮਨਜ਼ੂਰੀ ਤੋਂ ਪਲਾਂਟ ਨਹੀਂ ਲਗਾਉਣਗੇ ਅਸੀਂ ਢਿੰਗਰਾ ਪਲਾਂਟ ਮੈਕਰ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਿੰਡ ਦੇ ਪ੍ਰਵਾਨਤੇ ਸੰਜਰਾਂ ਦਾ ਕਹਿਣਾ ਮੰਨ ਕੇ ਇਹ ਪਲਾਂਟ ਨੂੰ ਇਥੋਂ ਮੂਵ ਕਰਨ ਦਾ ਥਨ ਵਿਸ਼ਵਾਸ ਦਿਵਾਇਆ ਔਰ ਪਿੰਡ ਵਾਸੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ ਜਿਹੜਾ ਇਹਨਾਂ ਸਾਰੇ ਪਿੰਡ ਦੇ ਹੀ ਗੱਲ ਮੰਨ ਕੇ ਸਾਡੇ ਪਿੰਡ ਪਿੰਡ ਵਾਸੀਆਂ ਨੇ ਇਹ ਬਹੁਤ ਖਲਾਗਾ ਜੋ ਕੰਮ ਕੀਤਾ ਜਿਹੜਾ ਇਹਨਾਂ ਨਾਲ ਮਿਲ ਕੇ ਕੋਈ ਲੜਾਈ ਝਗੜੇ ਤੋਂ ਬਿਨਾਂ ਸਾਰਾ ਫੈਸਲਾ ਨਿਪਟਰੇ ਚੜਿਆ ਅਮਨ ਸ਼ਾਂਤੀ ਨਾਲ ਸਭ ਕੁਝ ਨਿਪਟ ਗਿਆ ਆ ਅੱਜ ਅਟ ਨਗਰ ਹੱਟੀ ਤੇ ਆਲੇ ਦੁਆਲੇ ਦੇ ਜਿਹੜੇ ਵਿਦਵੰਤ ਸੱਜਣੇ ਆ ਉਹਨਾਂ ਦਾ ਅੱਜ ਇੱਥੇ ਇਕੱਠ ਸਗਾ ਮਸਲਾ ਸਗਾ ਇੱਥੇ ਆਪਣੇ ਕੋ ਹਾਈਵੇ ਦੇ ਰਿਲੇਟਡ ਇੱਕ ਮਿਕਸਰ ਪਲਾਂਟ ਲੱਗ ਰਿਹਾ ਸੀਗਾ ਲੁੱਕ ਮਿਕਸਰ ਪਲਾਂਟ ਤੇ ਉਹਦੀ ਥੋੜੀ ਜਿਹੀ ਦਿੱਕਤ ਸੀਗੀ ਕਿਸਾਨ ਭਰਾਵਾਂ ਨੂੰ ਤੇ ਪਿੰਡ ਵਾਸੀਆਂ ਨੂੰ ਕਿਉਂਕਿ ਸਕੂਲ ਵੀ ਪੈਂਦੇ ਆ ਰੋਡ ਤੇ ਤਾਂ ਜਿਹੜਾ ਸੜਕ ਆ ਜਿਹੜੇ ਰਸਤੇ ਤੇ ਲੱਗ ਰਿਹਾ ਸੀ ਉਹ ਵੀ ਰਸਤਾ ਬਹੁਤ ਛੋਟਾ ਹੈ ਤੇ ਨਾ ਚੁੱਕਿਆ ਤੇ ਇਸ ਕਰਕੇ ਆਇਆ ਉਹ ਜਿਹੜੀ ਜਿਨ੍ਹਾਂ ਦੀ ਪਾਰਟੀ ਆਪਣੇ ਮਿਕਸਰ ਬਣਾ ਲਾ ਰਹੇ ਆ ਉਹ ਵੀ ਸਾਡੇ ਨਾਲ ਖੜੇ ਵਿੱਚ ਨੇ ਤੇ ਉਹਨਾਂ ਨੇ ਸਾਡੇ ਨਾਲ ਸਹਿਮਤੀ ਜਾਰ ਕੀਤੀ ਹੈ ਕਿ ਜਿਹੜਾ ਮਿਕਸਰ ਪਲਾਂਟ ਅਸੀਂ ਇੱਥੇ ਨਹੀਂ ਲਾਵਾਂਗੇ ਕਿਤੇ ਹੋਰ ਸ਼ਿਫਟ ਕਰਾਂਗੇ ਉਹ ਇਸ ਕਰਕੇ ਵੀ ਅਸੀਂ ਧੰਨਵਾਦ ਵੀ ਕਰਦੇ ਆਂ ਤੇ ਨਾਲ ਹੀ ਅਸੀਂ ਬੇਨਤੀ ਕਰਦੇ ਆਂ ਵੀ ਜਦੋਂ ਕਿਤੇ ਇਹਨਾਂ ਸੱਜਣਾ ਨੂੰ ਵੀ ਜਦੋਂ ਕਿਤੇ ਬਈ ਇਦਾਂ ਦਾ ਕੰਮ ਸ਼ੁਰੂ ਕਰਨਾ ਹੋਵੇ ਪਹਿਲਾਂ ਪੰਚਾਇਤ ਨਾਲ ਪਿੰਡ ਦੇ ਸੱਜਣਾ ਪਤਵੰਤਿਆਂ ਨਾਲ ਜ਼ਰੂਰ ਰਾਬਤਾ ਕਾਇਮ ਕਰਨਾ ਚਾਹੀਦਾ ਕਿਉਂਕਿ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਇਹ ਹੁਣ ਇਹ ਗੱਲ ਆ ਬਈ 10-10 ਸਾਲ ਤਾਂ ਸੜਕਾਂ ਨਹੀਂ ਬਣਦੀਆਂ ਅਸੀਂ ਇੱਥੇ ਤੁਸੀਂ ਖੜੇ ਹੋ ਕੇ ਦੇਖ ਲਓ ਬਾਇਆ ਅੱਪਰਾ ਜਾਂਦੀ ਆ ਕਾਟੀ ਤੋਂ ਅੱਪਰਾ ਰੋਡ ਜਿਹੜਾ ਉਹ ਇੰਨਾ ਖਸਤਾ 10 ਸਾਲ ਹੋ ਗਿਆ ਉਹਦੇ ਤੇ ਟੋਏ ਪਿਆ ਨੂੰ ਤੇ ਇਸ ਕਰਕੇ ਬੇਨਤੀ ਸਾਡੀ ਮੰਨੀ ਆ ਅਸੀਂ ਧੰਨਵਾਦ ਕਰਦੇ ਆਂ ਇਤਿਆਸ ਕਰਦੇ ਆ ਵੀ ਇਹ ਸਾਡਾ ਸਹਿਯੋਗ ਦੇਣਗੇ ਤੇ ਅਸੀਂ ਇਹਨਾਂ ਦਾ ਸਹਿਯੋਗ ਦਵਾਂਗੇ ਕਹਿੰਦੇ ਸਾਨੂੰ ਕੋਈ ਹੋਰ ਜਗ੍ਹਾ ਪ੍ਰੋਵਾਈਡ ਕਰਾ ਦਿਓ ਅਸੀਂ ਤਾਂ ਬਰਨਾਂ ਵਾਦਾ ਨਹੀਂ ਕਰਦੇ ਪਰ ਕੋਸ਼ਿਸ਼ ਜ਼ਰੂਰ ਕਰ ਸਕਦੇ ਆ ਵੀ ਜਿੱਥੇ ਤੁਹਾਨੂੰ ਸੂਟੇਬਲ ਜਗ੍ਹਾ ਹੋਵੇ ਪਲਾਂਟ ਨਹੀਂ ਲੱਗੂਗਾ ਜੀ ਪਲਾਂਟ ਨਹੀਂ ਲੱਗੂਗਾ ਜੀ ਹਾਂਜੀ ਇਹ ਗੱਲ ਹੋ ਗਈ ਜੀ